ਇਹ ਆ ਗਈ ਲਾਹੌਰ ਦੀ ਲਾਲ ਖੂਹੀ ਤੇ ਇਹ ਉਹ ਜਗ੍ਹਾ ਹੈਗੀ ਜਿੱਥੇ ਅਰਜਨ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਸੀਗਾ। ਤੇ ਜਿਵੇਂ ਪੁਰਾਣਾ ਲਾਹੌਰ ਹੈ, ਪੁਰਾਣਾ ਲਾਹੌਰ ਹੋਣ ਕਰਕੇ ਇਹੀ ਉਹ ਜਗ੍ਹਾ ਹੈਗੀ। ਤੇ ਪੁਰਾਣੇ ਲਾਹੌਰ ਦੇ ਤੁਸੀਂ ਦੇਖੋ ਆਲੇ ਦੁਆਲੇ ਵਿੱਚੋਂ ਵਿੱਚ ਪੁਰਾਣੀਆਂ ਗਲੀਆਂ ਇਹ। ਤੇ ਹਾਂਜੀ,
ਹੁਣ ਅਸਲ 'ਚ ਅੰਦਰ ਕੋਈ ਐਸੇ ਮੇਰੇ ਖਿਆਲ ਨਾਲ ਕੋਈ ਵੈਸੇ ਮੰਨਤ ਵੀ ਮੰਨ- ਮੰਨਦੇ ਆ।
ਹਾਂਜੀ,
ਜਿਵੇਂ ਹੁਣ ਆਹ ਲਿਖਿਆ ਜੀ ਲਾਲ ਖੂਹੀ ਦਸੰਬਰ ਉੱਨੀ ਸੌ ਸੱਤਰ ਤਮੀਰ ਕਰਦਾ ਜ਼ਿਆਉਦੀਨ ਬੱਟ। ਹਾਂਜੀ, ਬਸ ਨਾਂ ਲਿਖਿਆ ਕਿ ਕਿੰਨੇ ਤਮੀਰ ਕੀਤੀ ਸੀ, ਲੇਕਿਨ ਅੰਦਰ ਕੁਛ ਨਹੀਂ। ਮੇਰੇ ਖਿਆਲ ਨਾਲ ਇਹ ਮੰਨਤ ਦੇ ਤੌਰ ਤੇ ਦੇਖੋ ਨਾ, ਅੰਦਰ ਦੀਵੇ ਸ਼ੀਵੇ ਬਾਲਦੇ ਨੇ।
ਹਾਂਜੀ,
ਸਾਡੇ ਕੋਈ ਐਸੀ ਜਗ੍ਹਾ ਜਿੱਥੇ ਕੋਈ ਉਹਨਾਂ ਨੂੰ ਲੱਗਦਾ ਲੋਕਾਂ ਨੂੰ ਕਿ ਬਈ ਇੱਥੇ ਕੁਝ ਹੋਇਆ ਸੀ, ਉੱਥੇ ਰੱਖ ਕੇ ਨਾ ਦੀਵੇ ਬਾਲਦੇ ਆ। ਤੇ ਅੰਦਰ ਤੁਸੀਂ ਉਹ ਦੇਖੀ ਜਗ੍ਹਾ ਕਿ ਉੱਥੇ ਸਿਰਫ ਦੀਵੇ ਬਾਲਣ ਨੂੰ ਜਗ੍ਹਾ ਰੱਖਿਆ।
ਅੱਛਾ ਜੀ, ਅੱਛਾ, ਇਹਦਾ ਮਤਲਬ ਫਿਰ ਸਬੂਤ ਕੀ ਹੈ? ਸਿਰਫ ਦੀਵੇ ਬਾਲਣ ਨੂੰ ਵੀ ਇੱਥੇ ਕੁਝ ਹੋਇਆ ਤਾਂ ਕਰ?
ਇਹ ਸਭ
ਪੀੜ੍ਹੀ ਦਰ ਪੀੜ੍ਹੀ ਇਸ ਤਰ੍ਹਾਂ ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਇੱਥੇ ਕੋਈ ਘਟਨਾ ਹੋਈ ਸੀ।
ਅੱਛਾ, ਸਾਰੇ ਲਾਹੌਰ ਨੂੰ ਮਤਲਬ ਇਹ ਗੱਲ ਦਾ ਪਤਾ ਹੈ ਵੀ ਗੁਰੂ ਅਰਜਨ ਪਾਤਸ਼ਾਹ ਨੂੰ ਇੱਥੇ ਬਿਠਾਇਆ ਸੀ ਤੱਤੀ ਤਵੀ ਤੇ। ਲਾਹੌਰ ਦੀਆਂ ਇਹ ਗਲੀਆਂ ਨਾ ਇੰਨੀ।